ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੀਰ ਸਿੰਘ ਡਾਂਗੀ ਸਰਹੰਦ ਤੋਂ। ਤੇ ਆਓ, ਅੱਜ ਦਾਸ ਨੂੰ ਉਰੇ ਦਿੜ੍ਹਬਾ ਵਿਖੇ ਪਹੁੰਚਣ ਦਾ ਮੌਕਾ ਮਿਲਿਆ, ਪਰ ਜਦ ਇਹਨਾਂ ਦਾ ਸਾਡੇ ਸਰਦਾਰ Jile Singh ਜੀ ਪੰਜਾਬ ਪ੍ਰਧਾਨ ਤੇ ਆਲ ਇੰਡੀਆ ਬੁਲਾਰੇ ਸਿਕਲੀਗਰ ਕਮੇਟੀ ਦੇ, ਤੇ ਸਾਡੇ ਜੈ ਸਿੰਘ ਜੀ ਪ੍ਰਧਾਨ ਔਰ ਬਾਬਾ ਬਬਲੂ ਸਿੰਘ ਜੀ, ਸਾਰੇ ਜਿੰਨੇ ਖਟੇ ਆ ਦਾਸ ਦਾ ਤੇ ਦਾਸ ਦੇ ਬੱਚਿਆਂ ਦਾ ਇਹਨਾਂ ਨੇ ਬਹੁਤ ਬਹੁਤ ਸਵਾਗਤ ਕੀਤਾ। ਇਸ ਗੱਲ ਦੀ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਦਾਸ ਕੋਲ ਤਾਂ ਇਹੋ ਜਿਹੀ ਕੋਈ ਖੂਬੀ ਨਹੀਂ ਹੈਗੀ ਵੀ ਸਵਾਗਤ ਹੋਵੇ ਜਾਂ ਕੁਛ ਹੋਵੇ। ਦਾਸ ਤਾਂ ਇੱਕ ਨਾਲੀ ਦਾ ਕੀੜਾ ਵੀ ਨਹੀਂ ਹੈਗਾ, ਅਣਜਾਣ ਬੱਚਾ, ਕੁਛ ਨਹੀਂ ਜਾਣਦਾ। ਆਓ ਅਸੀਂ ਸਿੱਖਣਾ ਸਾਡੇ ਮਹਾਂਪੁਰਸ਼ ਸਰਦਾਰ Jile Singh, ਸਾਡੇ ਵੱਡੇ ਭਰਾ ਵੀ ਨੇ ਤੇ ਸਾਡੇ ਸਿਰ ਦੇ ਤਾਜ ਵੀ ਨੇ ਤੇ ਸਾਡੇ ਪ੍ਰਧਾਨ ਵੀ ਨੇ ਤੇ ਸਾਡੇ ਆਲ ਇੰਡੀਆ ਦੇ ਬੁਲਾਰੇ ਵੀ ਨੇ ਰਜਿਸਟਰ। ਤੇ ਆਓ ਅਸੀਂ ਇਹਨਾਂ ਤੋਂ ਕੁਝ ਸਿੱਖਣਾ। ਹੁਣ ਵੀ ਇਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਆ, ਇੱਕ ਮੱਤ ਦਿੱਤੀ ਆ ਏਕਤਾ ਦੀ। ਆਓ ਆਪਾਂ ਸਾਰੇ ਸਿਕਲੀਗਰ ਜਿੰਨੇ ਵੀਰ ਆ, ਚਲੋ ਜਥੇਬੰਦੀਆਂ ਅਲੱਗ-ਅਲੱਗ ਬਣਾ ਕੇ ਚਾਹੇ ਬੈਠੇ ਆ ਕੁਛ ਆ, ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਕਰੀਏ। ਚਲੋ ਇੱਕ ਜਥੇਬੰਦੀ ਨਹੀਂ ਤਾਂ ਜਥੇਬੰਦੀਆਂ ਹੋਰ ਵੀ ਕਈ ਹੁੰਦੀਆਂ ਨੇ, ਪਰ ਜਦ ਕੋਈ ਸਿਕਲੀਗਰ ਬਰਾਦਰੀ ਦਾ ਕੰਮ ਹੋਵੇ ਅਸੀਂ ਸਾਰੇ ਇੱਕ ਹੋ ਕੇ ਉਹ ਕੰਮ ਕਰੀਏ, ਆਪਣੀ ਆਵਾਜ਼ ਉਠਾਈਏ। ਜਿੱਦਾਂ ਕਿ ਸਾਡੇ ਭਾਈ Jile Singh ਨੇ ਉੱਨੀ ਸੌ ਚੁਰਾਨਵੇਂ 'ਚ ਇਹਨਾਂ ਨੂੰ ਅਸੀਂ ਦੁ- ਦੁੱਖ ਨਿਵਾਰਨ ਗੁਰਦੁਆਰਾ ਫਤਿਹ ਆਪਣੇ ਪਟਿਆਲਾ, ਅਸੀਂ ਛਾਤੀ ਦੇ ਧੱਕੇ ਨਾਲ ਉਹਨਾਂ ਨੂੰ ਪੂਰੇ ਸਵਾਗਤ ਨਾਲ ਇਹਨਾਂ ਨੂੰ ਪ੍ਰਧਾਨ ਬਣਾਇਆ। ਆਜ਼ਾਦੀ ਦੇ ਵੱਲੋਂ ਘੱਟੋ ਘੱਟ ਤੀਹ ਬੱਤੀ ਸਾਲ ਹੋ ਗਏ ਤੇ ਸਾਡਾ ਪਿਆਰ ਭਰਾਵਾਂ ਵਾਂਗੂ ਆ। ਸਰਦਾਰ ਜੈ ਸਿੰਘ, ਬਬਲੂ ਸਿੰਘ, ਇਹ ਮੈਨੂੰ ਬਹੁਤ ਪਿਆਰ ਕਰਦੇ ਆ, ਕਿਉਂਕਿ ਮੈਂ ਤਾਂ ਇਸ ਪਿਆਰ ਦੇ ਕਾਬਲ ਵੀ ਨਹੀਂ, ਪਰ ਪਤਾ ਨਹੀਂ ਇਹ ਇੰਨੀ ਇੱਜ਼ਤ ਮਾਣ ਮੇਰੀ ਕਿਉਂ ਕਰਦੇ ਆ। ਤੇ ਇੰਨਾ ਦੇਖ ਕੇ ਚਲੋ ਗਰਵ ਵੀ ਹੁੰਦਾ ਤੇ ਫਰਕ ਵੀ ਹੁੰਦਾ। ਕਿਉਂ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਸਰਦਾਰ ਸਾਡੇ ਭਾਈ Jile Singh, ਸਾਡੇ ਜੈ ਸਿੰਘ, ਬਬਲੂ ਸਿੰਘ ਔਰ ਜਿੰਨੇ ਵੀ ਬੱਚੇ ਆ, ਸਭ ਨੂੰ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਤੇ ਇਸੇ ਤਰ੍ਹਾਂ ਹੀ ਇਹ ਅਸਮਾਨ ਦੇ ਤਾਰੇ ਬਣ ਕੇ ਚਮਕਣ, ਇੱਦਾਂ ਹੀ ਸਿਕਲੀਗਰ ਸਮਾਜ ਦੀ ਸੇਵਾ ਕਰਦੇ ਰਹਿਣ ਤੇ ਚੜ੍ਹਦੀ ਕਲਾ ਵਿੱਚ ਰਹਿਣ। ਔਰ ਨਹੀਂ ਸ਼ਬਦਾਂ ਦਾ ਦਾਸ ਖਿਮਾ ਦਾ ਆਜ਼ਾਦ ਕਾ ਫਤਿਹ ਪ੍ਰਵਾਨ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਬਾਬਾ ਜੀ, ਚਾਹ ਪੀ ਲਓ।
ਆਜੋ ਬਾਬਾ।